ਬਾਲੀਵੁੱਡ ਦਾ ਸਭ ਤੋਂ ਵੱਧ Controversial Affair. Actor ਦੇ ਵੱਲੋਂ ਆਪਣੀ ਪਤਨੀ ਦੇ ਹੁੰਦਿਆਂ ਇਸ ਅਦਾਕਾਰਾ ਨੂੰ ਸਟੇਜ ਤੇ ਕੀਤਾ ਗਿਆ ਸੀ Propose. ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੇ ਐਕਟਰ ਕਿੰਗ ਖਾਨ ਯਾਨੀ ਕਿ ਸ਼ਾਹਰੁਖ ਖਾਨ ਦੇ ਬਾਰੇ। ਉਹਨਾਂ ਦੇ ਚਾਰਮ ਦਾ ਤਾਂ ਹਰ ਕੋਈ ਦੀਵਾਨਾ ਹੈ। ਜਦੋਂ ਆਪਣੀਆਂ ਬਾਹਾਂ ਫੈਲਾ ਕੇ ਝੁਕੀ ਹੋਈ ਨਜ਼ਰ ਦੇ ਨਾਲ Actress ਨੂੰ ਦੇਖਦੇ ਹਾਂ ਤੇ Actress ਉਹਨਾਂ ਦੀ ਦੀਵਾਨੀ ਹੋ ਜਾਂਦੀ ਹੈ। ਸਕਰੀਨ ਦੇ ਉੱਤੇ ਸਭ ਕੁਝ ਦੇਖਣਾ ਬਹੁਤ ਵਧੀਆ ਲੱਗਦਾ ਹੈ। ਸ਼ਾਹਰੁਖ ਖਾਨ ਦੀ ਗੱਲ ਕਰੀਏ ਤੇ ਇੰਡਸਟਰੀ ਦੀ ਹਰ ਇੱਕ Actress ਉਹਨਾਂ ਦੇ ਨਾਲ ਕੰਮ ਕਰਨਾ ਚਾਹੁੰਦੀ ਹੈ, ਕਿਉਂਕਿ ਐਕਟਰ ਦਾ ਚਾਰਮ ਹਰ ਕਿਸੇ ਨੂੰ ਪਸੰਦ ਆਉਂਦਾ ਹੈ। ਦੱਸ ਦਈਏ ਕਿ ਬਹੁਤ ਸਾਰੀ ਐਕਟ੍ਰੈਸਸ ਦੇ ਵੱਲੋਂ ਉਹਨਾਂ ਦੇ ਨਾਲ ਕੰਮ ਕੀਤਾ ਗਿਆ, ਪਰ ਇਸ ਦੇ ਵਿੱਚੋਂ ਇੱਕ ਅਦਾਕਾਰਾ ਸੀ ਜਿਸ ਦਾ ਨਾਮ ਹੈ ਪ੍ਰਿਯੰਕਾ ਚੋਪੜਾ, ਜਿਨ੍ਹਾਂ ਨੂੰ ਹਰ ਕੋਈ ਪਸੰਦ ਕਰਦਾ ਹੈ। ਪ੍ਰਿਯੰਕਾ ਚੋਪੜਾ ਜਦੋਂ ਗੱਲ ਕਰਦੀ ਹੈ ਤੇ ਹਰ ਕੋਈ ਉਹਨਾਂ ਦੀ ਗੱਲ ਦਾ ਦੀਵਾਨਾ ਹੋ ਜਾਂਦਾ ਹੈ। ਪ੍ਰਿਯੰਕਾ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਸ਼ਾਹਰੁਖ ਖਾਨ ਦੇ ਨਾਲ ਡੌਨ ਟੂ ਤੋਂ ਲੈ ਕੇ ਬਿੱਲੂ ਬਾਰਬਰ ਵਰਗੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਗਿਆ ਸੀਗਾ, ਪਰ ਇਸੇ ਦੌਰਾਨ ਇਹਨਾਂ ਦੇ ਅਫੇਅਰਸ ਦੀਆਂ ਖਬਰਾਂ ਦੇ ਨਾਲ ਬਾਜ਼ਾਰ ਗਰਮ ਹੋ ਚੁੱਕਿਆ ਸੀ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਇਹ ਇਹਨਾਂ ਫਿਲਮਾਂ ਦੇ ਦੌਰਾਨ ਹੀ ਕਾਫੀ ਕਲੋਜ਼ ਆ ਗਏ। ਸ਼ਾਹਰੁਖ ਖਾਨ ਦੀਆਂ ਜੇਕਰ ਪ੍ਰਾਈਵੇਟ ਪਾਰਟੀਆਂ ਹੁੰਦੀਆਂ ਸੀ ਜਿਸ ਦੇ ਵਿੱਚ ਉਹਨਾਂ ਦੇ ਕਰੀਬੀ ਮੈਂਬਰ ਸ਼ਾਮਿਲ ਹੁੰਦੇ ਸੀ, ਤਾਂ ਪ੍ਰਿਯੰਕਾ ਚੋਪੜਾ ਉੱਥੇ ਹਰ ਵਕਤ ਨਜ਼ਰ ਆਉਂਦੀ ਸੀ। ਹਾਲਾਂਕਿ ਇਹ ਵੀ ਕਿਹਾ ਗਿਆ ਸੀ ਮੀਡੀਆ ਰਿਪੋਰਟਸ ਦੇ ਅਕੋਰਡਿੰਗ ਕਿ ਜਿੱਥੇ ਪ੍ਰਿਯੰਕਾ ਚੋਪੜਾ ਦਾ ਪਾਰਟੀ 'ਚ ਨਾਮ ਨਹੀਂ ਹੁੰਦਾ ਸੀ, ਤਾਂ ਸ਼ਾਹਰੁਖ ਖਾਨ ਉਸ ਪਾਰਟੀ ਦੇ ਵਿੱਚ ਪ੍ਰਿਯੰਕਾ ਦਾ ਨਾਮ ਕਹਿ ਕੇ ਲਿਖਵਾ ਦਿੰਦੇ ਸੀ। ਹਾਲਾਂਕਿ ਅਜਿਹੀਆਂ ਖਬਰਾਂ ਵੀ ਸਾਹਮਣੇ ਆਈਆਂ ਕਿ ਜਦੋਂ ਇਹ ਚੀਜ਼ਾਂ ਚੱਲ ਰਹੀਆਂ ਸੀ ਤਾਂ ਗੌਰੀ ਖਾਨ ਨੂੰ ਅਰਜੁਨ ਰਾਮਪਾਲ ਤੇ ਸੁਜ਼ੇਨ ਦੇ ਵੱਲੋਂ ਕਾਫੀ ਵਾਰ ਕਿਹਾ ਗਿਆ ਸੀਗਾ ਕਿ ਪੀਸੀ ਦੇ ਉੱਤੇ ਨਜ਼ਰ ਰੱਖੀ ਜਾਵੇ, ਪਰ ਗੌਰੀ ਖਾਨ ਦੇ ਵੱਲੋਂ ਇਹਨਾਂ ਸਾਰੀਆਂ ਗੱਲਾਂ ਨੂੰ ਇਗਨੋਰ ਕਰ ਦਿੱਤਾ ਗਿਆ ਤੇ ਗੌਰੀ ਖਾਨ ਖੁਦ ਵੀ ਪ੍ਰਿਯੰਕਾ ਚੋਪੜਾ ਦੀ ਖੂਬ ਵਧੀਆ ਦੋਸਤ ਬਣ ਗਈ ਸੀ। ਦੱਸ ਦਈਏ ਕਿ ਸ਼ਾਹਰੁਖ ਖਾਨ ਦੇ ਵੱਲੋਂ ਇੱਕ ਵਾਰ ਸਟੇਜ ਦੇ ਉੱਤੇ ਪ੍ਰਿਯੰਕਾ ਚੋਪੜਾ ਨੂੰ ਮੈਰੀ ਮੀ ਕਹਿ ਕੇ Propose ਵੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਗੌਰੀ ਖਾਨ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸੀ, ਜਿਸ ਦੇ ਵਿੱਚ ਗੌਰੀ ਖਾਨ ਦਾ ਰਿਐਕਸ਼ਨ ਨਜ਼ਰ ਆ ਗਿਆ ਸੀ। ਹਾਲਾਂਕਿ ਜਦੋਂ ਸ਼ਾਹਰੁਖ ਖਾਨ ਪ੍ਰਿਯੰਕਾ ਨੂੰ Propose ਕਰਦੇ ਨਾ, ਅੰਗਰੇਜ਼ੀ ਦੇ ਵਿੱਚ ਕਹਿੰਦੇ ਨੇ ਮੈਰੀ ਮੀ, ਤਾਂ ਪ੍ਰਿਯੰਕਾ ਵੀ ਕਾਫੀ ਹੈਰਾਨੀ ਦੇ ਨਾਲ ਉਹਨਾਂ ਵੱਲ ਵੇਖਦੀ ਹੈ ਤੇ ਹੱਸਦਿਆਂ ਹੋਇਆਂ ਨਜ਼ਰ ਆਉਂਦੀ ਹੈ। ਸ਼ਾਹਰੁਖ ਖਾਨ ਤੇ ਪ੍ਰਿਯੰਕਾ ਦੇ ਰਿਲੇਸ਼ਨਸ਼ਿਪ ਦੇ ਰਿਊਮਰਸ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਕਾਫੀ ਸਮੇਂ ਤੋਂ ਚਰਚਾ ਵੀ ਰਹੀ ਹੈ। ਹਾਲਾਂਕਿ ਇਸ ਚਰਚਾ ਜੋ ਸੀ ਇਹ ਇੱਕ ਇੰਟਰਵਿਊ ਦੌਰਾਨ ਵੀ ਸਾਹਮਣੇ ਆਈ ਸੀ, ਜਦੋਂ ਪ੍ਰਿਯੰਕਾ ਚੋਪੜਾ ਨੇ ਇੱਕ ਇੰਟਰਵਿਊ ਦੌਰਾਨ ਜੈਕਟ ਦੀ ਗੱਲ ਕੀਤੀ ਸੀ ਔਰ ਇਹ ਜੈਕਟ ਜੋ ਸੀ ਪੂਰੀ ਹਾਈਲਾਈਟ ਹੋਈ ਸੀ, ਕਿਉਂਕਿ ਇਹ ਜੈਕਟ ਦੇ ਬਾਰੇ ਪ੍ਰਿਯੰਕਾ ਚੋਪੜਾ ਦੇ ਵੱਲੋਂ ਕਿਹਾ ਗਿਆ ਸੀ, ਤਾਰੀਫ ਕੀਤੀ ਗਈ ਸੀਗੀ ਕਿ ਉਹਨਾਂ ਦਾ ਫੇਵਰਿਟ ਜੈਕਟ ਹੈ। ਇਹ ਉਹਨਾਂ ਨੇ ਕਿਹਾ ਸੀ ਜੈਕਟ ਉਹਨਾਂ ਦੇ ਐਕਸ ਦਾ ਹੈ। ਖਾਸ ਗੱਲ ਇਹ ਹੈ ਕਿ ਇਹ ਜੈਕਟ ਜੋ ਸੀ ਬਿਲਕੁਲ ਉਸ ਤਰੀਕੇ ਦੇ ਨਾਲ ਦੇਖਦੀ ਸੀ ਜੋ ਕਿ ਸ਼ਾਹਰੁਖ ਖਾਨ ਦੇ ਵੱਲੋਂ ਵੀ ਜੈਕਟ।